ਆ ਲਓ ਜੀ, Trendy outlet RAMPURA ਫੂਲ, ਠੀਕ ਹੈ ਜੀ। ਕਾਪੀਆਂ ਤੋਂ ਬਚਿਓ। ਤੇ ਆਹ ਤੁਹਾਡੇ ਵਾਸਤੇ ਜੈਕਟਾਂ ਲੈ ਕੇ ਆਇਆ, ਫੁੱਲ ਬਾਜੂ, ਹਾਫ ਬਾਜੂ, ਸਾਈਜ਼ ਛੋਟੇ ਆ ਜਿਨ੍ਹਾਂ ਦੇ ਤੀਹ, ਬੱਤੀ, ਚੌਂਤੀ ਕਮਰ ਆਉਂਦੀ ਆ, ਉਹੋ ਜਿਹੇ ਬੰਦਿਆਂ ਦੇ ਆ। ਅੰਦਰ ਆਹ ਵਾਲੀ ਫਰ ਆ, ਠੀਕ ਹੈ ਜੀ। ਦੁਕਾਨ ਤੇ ਆ ਕੇ ਵੀਰ ਬਣ ਕੇ ਆਹ ਵਾਲੀ ਫਰ ਵਾਲਾ ਚੱਕ ਲਿਓ, ਦੂਜੇ ਨੂੰ ਨਾ ਛੇੜਿਓ ਹਨਾ। ਤੇ ਦੇ ਉਹ ਵੀ ਦੇਵਾਂਗੇ, ਪਰ ਰੇਟ ਇਹਦਾ ਦੱਸਣ ਲੱਗਿਆਗਾ, ਪੰਜ ਸੌ ਦੇ ਦੋ ਆ, ਠੀਕ ਹੈ ਜੀ। ਤੇ ਸਟਾਕ ਥੋੜਾ ਗਾ, ਦੋ ਢਾਈ ਸੌ ਪੀਸ ਹੋਊਗਾ। ਫੁੱਲ ਬਾਜੂ, ਹਾਫ ਬਾਜੂ, ਸਾਈਜ਼ਾਂ ਦਾ ਨਾ ਰੌਲਾ ਪਾਇਓ, ਸਾਈਜ਼ ਜਿਹੜੇ ਹੈਗੇ ਆ ਬਸ ਉਹੀ ਨੇ। ਆਹ ਲਓ ਜੀ ਚੱਕੋ, ਸਾਈਜ਼ ਜਿਹੜੇ ਹੈਗੇ ਨੇ ਬਸ ਉਹੀ ਨੇ, ਸਾਈਜ਼ਾਂ ਦਾ ਨਾ ਕਹੋ ਜੀ ਸਾਈਜ਼ ਤੁਸੀਂ ਇਹ ਪਾਈ ਸੀ, ਉਹ ਪਾਈ ਸੀ। ਅੰਦਰ ਫਰ ਹੋਣੀ ਚਾਹੀਦੀ ਆਹ ਵਾਲੀ ਫਰ, ਠੀਕ ਹੈ ਜੀ। ਅੰਦਰ ਫਰ ਹੈਗੀ ਗਰਮ, ਤੇ ਇਹੀ ਵਾਲੇ ਆ। ਜੇ ਦੂਜੀ ਵਾਲੀ ਕੋਈ ਹੋਰ ਦੇਖੋਗੇ, ਉਹਦਾ ਅਲੱਗ ਰੇਟ ਹੋਊਗਾ। ਇਹ ਵਾਲੇ ਆ ਪੰਜ ਸੌ ਦੇ ਦੋ। ਕਈ ਵਾਰੀ ਆਪਾਂ ਕਹਿੰਦੇ ਜੀ ਆਹ ਦਿਖਾਈ ਸੀ, ਉਹ ਦਿਖਾਈ ਸੀ ਹਨਾ। ਵੀਡੀਓ 'ਚ ਤੁਹਾਨੂੰ ਸਾਫ਼ ਸੁਥਰਾ ਦੱਸਤਾ ਤਰੀਕਾ, ਜੇ ਲੈਣੇ ਹੋਏ ਤਾਂ ਆ ਜਿਓ, ਨਹੀਂ ਤਾਂ ਨਾ ਸਹੀ, ਕੋਈ ਗੱਲ ਨਹੀਂ। ਢਾਈ ਸੌ ਰੁਪਏ ਦਾ, ਠੀਕ ਹੈ ਜੀ, ਪੰਜ ਸੌ ਦੇ ਦੋ। ਆਹ ਲਓ ਜੀ, ਚੱਕ ਕਰੋ, ਅੰਦਰ ਆਹ ਵਾਲੀ ਫਰ, ਆਹ ਵਾਲੀ ਫਰ ਵਾਲੇ ਚੱਕ ਲਿਓ। ਤੇ ਸਾਈਜ਼ ਸੂਜ਼ ਸਾਰੇ ਮਿਕਸ ਹੀ ਆ ਬਾਈ, ਛੋਟੇ ਵੱਡੇ। Trendy outlet RAMPURA ਫੂਲ ਤੇ ਜੀ।